ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ gk incode ਤੇ। ਤੁਹਾਡੇ ਕਾਫੀ ਸਾਰੇ ਕਮੈਂਟਸ ਆ ਰਹੇ ਸੀ ਲੌਂਗ ਵੀਡੀਓ ਲਈ, ਤਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਪੰਜਾਬ ਜੀਕੇ ਦੇ ਕੁਐਸਚਨ, ਜੋ ਕਿ ਪੰਜਾਬ ਦੇ ਸਾਰੇ ਹੀ ਪੇਪਰਾਂ ਲਈ ਜ਼ਰੂਰੀ ਹਨ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਦੀ ਸ਼ੁਰੂਆਤ। ਤਾਂ ਅੱਜ ਦਾ ਪਹਿਲਾ ਕੁਐਸਚਨ ਹੈ, ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਭੈਰੋਵਾਲ ਦੀ ਸੰਧੀ ਕਦੋਂ ਹੋਈ ਸੀ? ਆਪਸ਼ਨ 1 24 ਦਸੰਬਰ 1846, ਆਪਸ਼ਨ 2 25 ਦਸੰਬਰ 1846, ਆਪਸ਼ਨ 3 26 ਦਸੰਬਰ 1846, ਆਪਸ਼ਨ 4 27 ਦਸੰਬਰ 1847। ਇਸ ਦਾ ਸਹੀ answer ਹੈ ਆਪਸ਼ਨ 3 26 ਦਸੰਬਰ 1846। ਅੱਜ ਦਾ ਦੂਸਰਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਹੜੱਪਾ ਸਥਾਨ ਮੌਜੂਦਾ ਪੰਜਾਬ ਵਿੱਚ ਨਹੀਂ ਹੈ? ਆਪਸ਼ਨ 1 ਸੰਘੋਲ, ਆਪਸ਼ਨ 2 ਰੋਹਿੜਾ, ਆਪਸ਼ਨ 3 ਕੋਟਲਾ ਨਹਿੰਗ ਖਾਨ, ਆਪਸ਼ਨ 4 ਕਾਲੀਬੰਗਾ। ਇਸ ਦਾ ਸਹੀ answer ਹੈ ਆਪਸ਼ਨ 4 ਕਾਲੀਬੰਗਾ। ਕਾਲੀਬੰਗਾ ਰਾਜਸਥਾਨ ਵਿੱਚ ਹੈ। ਅਗਲਾ ਕੁਐਸਚਨ ਹੈ, ਆਦਿ ਗ੍ਰੰਥ ਨੂੰ ਸੰਕਲਨ ਕਰਨ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਦਦ ਕੀਤੀ ਸੀ? ਆਪਸ਼ਨ 1 ਭਾਈ ਮਰਦਾਨਾ ਜੀ, ਆਪਸ਼ਨ 2 ਭਾਈ ਗੁਰਦਾਸ ਜੀ, ਆਪਸ਼ਨ 3 ਭਾਈ ਦਇਆ ਸਿੰਘ ਜੀ, ਆਪਸ਼ਨ 4 ਭਾਈ ਮਨੀ ਸਿੰਘ ਜੀ। ਇਸ ਦਾ ਸਹੀ answer ਹੈ ਆਪਸ਼ਨ 2 ਭਾਈ ਗੁਰਦਾਸ ਜੀ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਸ ਸਿਲਸਿਲੇ ਨੇ ਭਾਰਤੀ ਸੂਫੀਵਾਦ ਨੂੰ ਪ੍ਰਭਾਵਿਤ ਕੀਤਾ? ਆਪਸ਼ਨ 1 ਸੁਹਰਾਵਰਦੀ, ਆਪਸ਼ਨ 2 ਨਕਸ਼ਬੰਦੀ, ਆਪਸ਼ਨ 3 ਚਿਸ਼ਤੀ, ਆਪਸ਼ਨ 4 ਇਹ ਸਾਰੇ। ਇਸ ਦਾ ਸਹੀ answer ਹੈ ਆਪਸ਼ਨ 3 ਚਿਸ਼ਤੀ। ਚਿਸ਼ਤੀ ਸਿਲਸਿਲੇ ਦੇ ਭਾਰਤ ਵਿੱਚ ਪਹਿਲੇ ਸੰਤ ਖਵਾਜਾ ਮੋਇਨੁਦੀਨ ਚਿਸ਼ਤੀ ਸਨ, ਜੋ ਅਜਮੇਰ ਵਿੱਚ ਆਏ ਤੇ ਇਹਨਾਂ ਦੀ ਦਰਗਾਹ ਵੀ ਅਜਮੇਰ ਵਿੱਚ ਹੀ ਬਣੀ ਹੋਈ ਹੈ। ਤਾਂ ਅਗਲਾ ਕੁਐਸਚਨ ਹੈ, ਉਸ ਦਰਿਆ ਦਾ ਨਾਮ ਦੱਸੋ ਜੋ ਪ੍ਰਾਚੀਨ ਕਾਲ ਵਿੱਚ ਪੁਰਸ਼ਨੀ ਦੇ ਨਾਮ ਨਾਲ ਪ੍ਰਸਿੱਧ ਸੀ। Option 1 Beas, option 2 Ravi, option 3 Saraswati, option 4 Chenab. ਇਸ ਦਾ ਰਾਈਟ answer ਹੈ ਆਪਸ਼ਨ 2 ਰਾਵੀ। ਅਗਲਾ ਕੁਐਸਚਨ, ਕਿਹੜਾ ਦਿੱਲੀ ਸਲਤਨਤ ਦਾ ਸ਼ਾਸਕ ਸੀ ਜੋ ਬਠਿੰਡਾ ਵਿੱਚ ਠਹਿਰਿਆ ਸੀ? ਆਪਸ਼ਨ 1 ਰਜ਼ੀਆ ਸੁਲਤਾਨ, ਆਪਸ਼ਨ 2 ਇਲਤੁਤਮਿਸ਼, ਆਪਸ਼ਨ 3 ਕੁਤਬੁੱਦੀਨ ਐਬਕ, ਆਪਸ਼ਨ 4 ਬਲਬਨ। ਇਸ ਦਾ ਰਾਈਟ answer ਹੈ ਆਪਸ਼ਨ 1 ਰਜ਼ੀਆ ਸੁਲਤਾਨ। ਅਗਲਾ ਕੁਐਸਚਨ, ਪੰਜ ਆਬ ਅਰਥਾਤ ਪੰਜਾਬ ਸ਼ਬਦ ਭਾਸ਼ਾ ਤੋਂ ਲਿਆ ਗਿਆ ਹੈ? ਆਪਸ਼ਨ 1 ਫਾਰਸੀ, ਆਪਸ਼ਨ 2 ਅਰਬੀ, ਆਪਸ਼ਨ 3 ਯੂਨਾਨੀ, ਆਪਸ਼ਨ 4 ਲਾਤੀਨੀ।
ਇਸ ਦਾ ਰਾਈਟ ਆਨਸਰ ਹੈ ਆਪਸ਼ਨ 1 ਫਾਰਸੀ। ਅਗਲਾ ਕੁਐਸਚਨ, ਹਰੀ ਸਿੰਘ ਨਲਵਾ ਦੀ ਮੌਤ ਕਦੋਂ ਹੋਈ? ਆਪਸ਼ਨ 1 1837, ਆਪਸ਼ਨ 2 1839, ਆਪਸ਼ਨ 3 1835, ਆਪਸ਼ਨ 4 1840। ਇਸ ਦਾ ਰਾਈਟ ਆਨਸਰ ਹੈ ਆਪਸ਼ਨ 1 1837। ਇਸ ਵੀਡੀਓ ਵਿੱਚ ਲਏ ਗਏ ਸਾਰੇ ਹੀ question Senior Assistant cum Inspector ਦੇ ਐਗਜ਼ਾਮ ਵਿੱਚੋਂ ਲਏ ਗਏ ਨੇ, ਜੋ ਕਿ ਇਸੇ ਸਾਲ ਜਨਵਰੀ ਵਿੱਚ ਹੋਇਆ ਸੀ ਅਤੇ ਇਹ ਕੁਐਸਚਨ ਵਾਰ-ਵਾਰ ਰਿਪੀਟ ਹੁੰਦੇ ਨੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। Thank you.